ਕਲਤੇ ਵੀ ਟੋਕਲ ਲਾਉਂਦੀ ਸੀ ਕਾਂਗਰਸ ਸਰਕਾਰ ਬਾਦਲ ਸਾਹਿਬ ਨੇ ਮਾਫ ਕੀਤਾ ਆ ਐਮਐਸਪੀ ਚੋਨੇ ਤੇ ਕਣਕ ਤੇ ਨਹੀਂ ਹੁੰਦੀ ਸੀ 1966 ਵਿੱਚ ਕਾਲੀ ਦਲ ਨੇ ਮੋਰਚਾ ਲਾਇਆ ਦਿੱਲੀ ਤੇ ਐਮਐਸਵੀ ਦਵਾਈ ਇਹ ਤੋਂ ਵੱਧ ਕਿਸਾਨੀ ਵਾਸਤੇ ਕੋਈ ਹਿੰਦੁਸਤਾਨ ਦੀ ਪਾਰਟੀ ਨਹੀਂ ਕਰ ਸਕੀ ਜੋ ਕਿਸਾਨੀ ਵਾਸਤੇ ਕੀਤਾ ਹੈ ਕਲ ਕਿਸਾਨੀ ਨਹੀਂ ਗਰੀਬ ਜਨਤਾ ਦੀ ਬਾਹ ਫੜੀ ਬਾਦਲ ਸਾਹਿਬ ਨੇ ਨੀਲੇ ਕਾਰਡ ਬਣਾ ਕੇ ਆਟਾ ਦਾਲ ਸਕੀਮ ਸ਼ੁਰੂ ਕੀਤੀ ਹਰ ਮਹੀਨੇ ਕਣਕ ਤੇ ਦਾਲਾਂ ਮਿਲਦੀਆਂ ਸੀ ਸ਼ਗਨ ਸਕੀਮ ਬਾਦਲ ਸਾਹਿਬ ਨੇ ਪੈਨਸ਼ਨ ਬਾਦਲ ਸਾਹਿਬ ਨੇ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਈ ਬਾਦਲ ਸਾਹਿਬ ਦੀ ਸਕੀਮ ਸੀ ਭਗਤਪੂਰਨ ਸਿੰਘ ਮੈਡੀਕਲ ਇੰਸ਼ੋਰੈਂਸ ਸਕੀਮ 5 ਲੱਖ ਤੱਕ ਤੁਸੀਂ ਇਲਾਜ ਕਿਤੇ ਮਰਜ਼ੀ ਕਰਾ ਸਕਦੇ ਸੀ ਆ ਬਾਦਲ ਸਾਹਿਬ ਨੇ ਸ਼ੁਰੂ ਕੀਤੀ ਜਿਹੜੀ ਅੱਜ ਸਾਰੀਆਂ ਹੀ ਬੰਦ ਹੈ 200 ਯੂਨਿਟ ਬਿਜਲੀ ਦੇ ਬਾਦਲ ਸਾਹਿਬ ਦੇ ਮਾਫ ਕਰਦੇ ਆ ਹੁਣ ਕਹੀ ਜਾਂਦੇ ਸੀ 300 ਕਰਤੇ ਬਹੁਤ ਵੱਡਾ ਮਾਲ ਮਰਿਆ ਮੈਂ ਕਿਹਾ ਸਾਡੇ ਪਟੰਡੇ ਵਾਲੇ ਤਾਂ 300 ਵੀ ਨਹੀਂ ਦਿੰਦੇ ਸਾਡੇ ਤਾਂ ਸਿੱਧਾ ਹੀ ਲਾਏ ਸੀ ਜਿਗਾੜ ਤੁਸੀਂ ਹੈਂ ਸਰਕਾਰ ਦੀ ਕੋਈ ਫੜਨ ਆਉਂਦਾ ਹੀ ਤੁਨੂੰ ਨਜ਼ਾਰਾ ਸੀ ਕਿ ਨਹੀਂ ਆਹ ਦੇਖੋ ਹੁਣ ਲਾ ਕੇ ਦੇਖਿਓ ਕਰੰਟ ਵੱਜੂ ਆ ਅਸੀਂ ਆਪਣੀ ਸਰਕਾਰ ਕੋਈ ਪੁਲਿਸ ਵਾਲਾ ਤੰਗ ਨਹੀਂ ਕਰਦਾ ਅਸੀਂ ਕੋਈ ਬਿਜਲੀ ਵਿਭਾਗ ਦਾ ਕੋਈ ਨਹਿਰੀ ਵਿਭਾਗ ਵਾਲਾ ਜੇ ਕੋਈ ਸਮੱਸਿਆ ਆਉਂਦੀ ਸੀ ਤੁਸੀਂ ਆਪਣੇ ਕਾਲੀ ਜੱਦਾ ਨੂੰ ਫੜ ਲੈਂਦੇ ਸੀ ਮਿੰਡ ਤੇ ਮਿੰਡ ਕੰਮ ਹੋ ਜਾਂਦਾ ਸੀ ਆ ਬਠਿੰਡੇ ਵਾਲੋ ਚਾਰੋਂ ਧਰ ਦੇਖੋ ਕਹਿ ਜਾ ਬਠਿੰਡਾ ਸੀ 80 ਸਾਲ ਪਹਿਲੇ ਅੱਜ ਕਹਿ ਜਾ ਯੂਨੀਵਰਸਟੀਆਂ ਆ ਗਈਆਂ ਐਮਜ਼ ਵਰਗੇ ਹਸਪਤਾਲ ਆ ਗਏ ਜਿੱਥੇ ਦੁਨੀਆ ਦਾ ਸਭ ਤੋਂ ਬਿਹਤਰੀਨ ਇਲਾਜ 10 ਰੁਪਏ ਚ ਹੋ ਜਾਂਦਾ ਹੈ 에어ਪੋਰਟ ਆ ਗਏ ਫੈਕਟਰੀਆਂ ਆ ਗਈਆਂ ਥਰਮਲ ਪਲਾਂਟ ਆ ਗਏ ਅੱਜ ਤੁਸੀਂ ਪਠੰਡੇ ਤੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਣੇ ਹੋ ਚੰਡੀਗੜ੍ਹ ਜਾਣੇ ਹੋ ਪਹਿਲੇ ਡਰਦੇ ਹੁੰਦੇ ਸੀ ਕਿ ਕੋਈ ਐਕਸੀਡੈਂਟ ਨਾ ਹੋ ਜਾਏ ਅੱਜ ਅੱਖਾਂ ਮੀਚ ਕੇ ਤੋਂ ਐਕਸਲੇਟਰ ਦੱਬ ਕੇ ਸਿੱਧਾ ਅੰਮ੍ਰਿਤਸਰ ਪਹੁੰਚ ਜਾਂਦੇ ਹੋ ਆਈ ਡੀਆਂ ਦੀਆਂ ਚੌੜੀਆਂ ਸਰਕਾਂ ਦੱਸੋ ਕਿ ਕਿੰਨੀ ਉਹ 10 ਸਾਲਾਂ ਚ ਕੋਈ ਕਮੀ ਛੱਡੀ ਆ ਤਾਂ ਬ੍ਰੇਕਾਂ ਤੁਸੀਂ ਲਾਤੀਆਂ ਨਹੀਂ ਤਾਂ ਗੱਡੀ ਤਾਂ ਪੂਰੀ ਸਪੀਡ ਫੜ ਲਈ ਸੀ ਤੁਸੀਂ ਗੱਲਾਂ ਚ ਆ ਗਏ ਉਹ ਕੈਪਟਨ ਠੱਗ ਆਇਆ ਜਿਹੜਾ ਗੁਰੂ ਘਰ ਮੱਥਾ ਟੇਕ ਨਹੀਂ ਜਾਂਦਾ ਉਹਨੇ ਗੁੜਕਾ ਸਾਹਿਬ ਦੀ ਸੌਂ ਖਾ ਲਈ ਉਹਨੂੰ ਪਤਾ ਕਿ ਮੈਂ ਝੂਠ ਖਾਣੀ ਹੈ ਝੁੱਠੀ ਖਾਣੀ ਮੰਦਾ ਹੀ ਨਹੀਂ ਰੱਬ ਨੂੰ ਸੌਂ ਖਾ ਲਈ ਆਪ ਉਹਦੇ ਮਗਰ ਉਹਦੇ ਬਾਕੀ ਦੂਆ ਲੈਣ ਦੇ ਕਿ ਪੰਜਾਬੀਆਂ ਨੂੰ ਤਾਂ ਮਿੰਟ ਚ ਥੱਗੀ ਮਾਰ ਸਕਦੇ ਆ ਉਹ ਨਾ ਨਹੀਂ ਉਹ ਆਹ ਇੱਕ ਮੌਕਾ ਸਾਨੂੰ ਵੀ ਦੇ ਦੇ ਤੇ ਕੈਪਟਨ ਨੂੰ ਦਿੱਤਾ ਤੁਸੀਂ ਕਹਿੰਦੇ ਤੁਸੀਂ ਵੀ ਲੈ ਲਓ ਉਹ ਭਗਵੰਤ ਮਾਨ ਦਾ ਹਰਾਪੇ ਨੇ ਦੇਖਿਆ ਕਿਤੇ ਜਿਹੜਾ ਕਹਿੰਦਾ ਹੁੰਦਾ ਸੀ ਮੈਂ ਆਮ ਆਪੀ ਨੂੰ ਗੁਰੂ ਹਾਂਗਾ ਕੋਈ ਸਿਕਿਉਰਟੀ ਨਹੀਂ ਰੱਖੂੰਗਾ ਮੈਂ ਇਹ ਕਰੂੰਗਾ ਉਹ ਕਰੂੰਗਾ ਤੁਸੀਂ ਭਗਵੰਤ ਮਾਨ ਦੀ ਮਾਂ ਨੂੰ ਦੇਖਿਆ ਕਿਤੇ ਗੱਡੀ ਤੇ ਜਾਂਦੇ ਐਨ੍ਹ ਇਹ ਮੈਚੀ ਜੀ ਮਿਨਿਸਟਰ ਜਾਂਦਾ ਹੁੰਦਾ ਹੈ ਅੱਜ ਪੰਜਾਬ ਦੇ ਮੈਚੀ ਮਿਨਿਸਟਰ ਭਗਵਾਨਤਮਨ ਇੱਕ ਘਰ ਵਾਲੀ ਦੂਜੀ ਹੈ ਆਹਜੀ ਹੈ ਭੈਣ ਚੌਥੀ ਹੈ ਅੱਗੇ ਐਸਐਸਪੀ ਡੀਸੀ ਭੈਣਾ ਅਗਰ ਵੀ ਐਸਐਸਪੀ ਡੀਸੀ ਸਾਰੇ ਲੱਗੇ ਆ ਉਹਦਾ ਜੀ ਮਿਨਿਸਟਰੀ ਨੂੰ ਐ ਸਮਝੀ ਬੈਠੇ ਕਿ ਸਾਨੂੰ ਤਾਂ ਕੋਈ ਚੀਜ਼ ਮਿਲ ਗਈ ਹੁਣ ਅਸੀਂ ਜੱਫੀ ਪਾ ਕੇ ਰੱਖਣੀ ਹੈ ਲੋਕਾਂ ਨੂੰ ਤਾਂ ਜਾਂਦੇ ਹੀ ਨਹੀਂ

ਦੀ ਪਿੰਡ ਵਿੱਚ ਤੁਹਾਡੇ ਹਲਕੇ ਵਿੱਚ ਜੋ ਕੁਝ ਬਣਿਆ ਕਾਲੀ ਸਰਕਾਰ ਨੇ ਬਣਾਇਆ ਹੋਰ ਕਿਸੇ ਦੀ ਕੋਈ ਨਿਸ਼ਾਨੀ ਨਹੀਂ ਆ ਝਾੜੂ ਵਾਲੇ ਐਮਐਲਏ ਨੂੰ ਪਤਾ ਕੋਈ ਕੋ ਜਾਣਦੇ ਹੋ ਤੁਹਾਨੂੰ ਕੌਣ ਹੈ ਅੱਧੇ ਹਲਕਿਆਂ ਦੇ ਚਲੇ ਜਾ ਬੰਦਿਆਂ ਨੂੰ ਪੁੱਛੋ ਤੁਹਾਡੇ ਐਮਐਲਏ ਕੌਣ ਹੈ ਕਹਿੰਦਾ ਪਤਾ ਨਹੀਂ ਬੋਰਡ ਵੀ ਨੂੰ ਪਈ ਏ ਝਾਟੂ ਨੂੰ ਆਹ ਪਰ ਐਮਐਲਏ ਦਾ ਚੁੜੇ ਕਹੇ ਕਰੋ ਕਹਿੰਦੇ ਝਾੜੂ ਸਾਹਿਬ ਅੱਜ ਮੇਰੀ ਬਦਲੀ ਕਰਾ ਦੇ ਪੰਜਾਬ ਨੂੰ ਬਚਾ ਲਈਏ ਡਬੋਤਾ ਆਪਾਂ ਆਪਣੇ ਤੋਂ ਸਿਆਣੇ ਗੁਜਰਾਤੀ ਐ 35 ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟ ਪਾਉਂਦੇ ਆ ਝਾੜੂ ਵਰਗੇ ਬੜੇ ਆ ਠੱਗੀ ਮਾਰਨੋਤੇ ਉਹ ਸਾਰੇ ਭਜਾ ਦੇ ਕਹਿੰਦਾ ਮੋਦੀ ਸਾਨੂੰ ਸਾਰਾ ਕੁਝ ਦਿੰਦਾ ਸੀ ਲੋੜ ਹੀ ਨਹੀਂ ਤਜਰਬੇ ਕਰਨੇ ਤਜਰਬੇ ਕਰਨੇ ਛੱਡ ਦਿਓ ਤੁਹਾਨੂੰ ਲੋੜ ਹੀ ਨਹੀਂ ਤਜਰਬੇ ਦੀ ਥੋਡੇ ਕੋਲੇ ਆਪਣੇ ਹਲਕੇ ਦਾ ਮੁੱਖ ਮੰਤਰੀ ਜਿਹਨੇ ਦਿਨ ਰਾਤ ਸੇਵਾ ਕਰਨ ਵਾਲਾ ਮੁੱਖ ਮੰਤਰੀ ਥੋਡੇ ਘਰ ਘਰ ਥੋਡੀ ਮੁਸ਼ਕਲ ਹੱਲ ਕਰਨ ਵਾਲਾ ਮੁੱਖ ਮੰਤਰੀ ਤੁਹਾਨੂੰ ਮਿਲਿਆ ਸੀ ਆ 10 ਸਾਲ ਖਰਾਬ ਕਰਤੀ ਆਪਾਂ ਆ ਇਲੈਕਸ਼ਨ ਬੜਾ ਐਮ ਹੈ ਇੱਕ ਪਾਸੇ ਥੋਡੀ ਖੇਤਰੀ ਪਾਰਟੀ ਹੈ ਪੰਜਾਬ ਦੀ ਪਾਰਟੀ ਖਾਲਸਾ ਪੰਥ ਦੀ ਫੌਜ ਅਕਾਲੀ ਦਲ ਹੈ ਜੋ ਕਿਸਾਨ ਦੀ ਆਵਾਜ਼ ਹੈ ਗਰੀਬ ਦੀ ਆਵਾਜ਼ ਹੈ ਪੰਜਾਬੀਆਂ ਦੀ ਹਰ ਮੁਸ਼ਕਲ ਦੇ ਖਿਲਾਫ ਲੜਨ ਵਾਲੀ ਪਾਰਟੀ ਹੈ ਦੂਜੇ ਪਾਸੇ ਦਿੱਲੀ ਵਾਲੀਆਂ ਜਿਹੜੀਆਂ ਕੱਲੇ ਇੱਥੇ ਲੁੱਟਣ ਆਉਂਦੀ ਹੈ ਦਿਲ ਜਿੱਤ ਨਹੀਂ ਆਉਂਦੀਆਂ ਤੁਸੀਂ ਦੇਖ ਲਓ ਸਾਰੇ ਭੁੱਲਿਓ ਨਾ ਇੱਕ ਗੱਲ ਆ ਪਹਿਲੀ ਤਰੀਕ ਨੌਜਵਾਨ ਪਹਿਲੀ ਤਰੀਕ 40 ਸਾਲ ਪਹਿਲੇ ਕੀ ਹੋਇਆ ਪਤਾ ਨਹੀਂ ਪਤਾ ਆ ਕਹਿੰਦੇ ਹਰਮੰਦਰ ਸਾਹਿਬ ਟਾਇਆ ਸੀ 40 ਸਾਲ ਪਹਿਲੇ ਕਿੰਨੀ ਵਾਰ ਤੁਸੀਂ ਕਾਂਗਰਸ ਦੇ ਐਮਐਲਏ ਬਣਾਤੇ जून है उस दिन चालीस साल पहले जो टैंक भेजे दिन फैसला कर लो एक वोट नहीं जानी चाहिए एक नहीं। दूजी गल मैं दसना चाहना है भगवंत मानते बीजेपी रल गए केजरीवाल ने शराब का घोटाला किया ਬੀਜੇਪੀ ਸਰਕਾਰ ਨੇ ਉਹਨੂੰ ਅੰਦਰ ਕਰਤਾ ਉਹ ਤੋਂ ਵੱਡਾ ਘਟਾਲਾ ਭਗਵੰਤ ਮਾਨ ਨੇ ਕੀਤਾ ਉਹਨੂੰ ਹੱਥ ਨਹੀਂ ਲਾਇਆ ਕਿਉਂ ਉਹਨੂੰ ਕਾਬੂ ਕਰ ਲਿਆ ਹੁਣ ਜੋ ਕਹਿੰਦੇ ਉਹ ਕਰਦਾ ਹੈ ਅੱਜ ਜਦੋਂ ਕਿਸਾਨ ਜਾਣੇ ਸੀ ਦਿੱਲੀ ਉਹਨੂੰ ਕਹਿ ਤੂੰ ਕੁਝ ਨਹੀਂ ਕਰਨਾ ਅਸੀਂ ਡਾਂਗਾ ਫੇਰਾਂਗੇ ਜੇ ਕਾਲੀ ਸਰਕਾਰ ਹੁੰਦੀ ਇਹਨਾਂ ਦੀ ਹਿੰਮਤ ਸੀ ਕਿ ਪੰਜਾਬ ਦੀ ਧਰਤੀ ਤੇ ਤੁਸੀਂ ਇਹ ਕਰ ਲੋ ਅਰਲੇ ਹੈ ਆਇਆ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਤੋੜ ਕੇ ਆਮ ਆਦਮੀ ਪਾਰਟੀ ਪੰਜਾਬ ਬਣਾ ਰਿਆ ਜਿਵੇਂ ਸ਼ਿਵ ਸੇਨਾ ਤੋੜੀ ਭਾਜਪਾ ਨੇ ਜਿਵੇਂ ਆ ਚਰਦ ਪੌਰ ਦੀ ਪਾਰਟੀ ਤੋੜੀ ਉਹਵੇਂ ਕਰ ਰਿਹਾ ਹੈ ਕੇਜਰੀਵਾਲ ਨੂੰ ਕਹੋਗੇ ਤੂੰ ਜਾ ਅੰਦਰ ਜੇਲ੍ਹ ਤੇ ਭਗਵੰਤ ਮਾਨ ਦਾ ਕਬਜ਼ਾ ਇੱਥੇ ਹੋ ਜਾਣਾ ਹੈ ਐ ਜੇ ਛਾਬੀ ਦਾ ਕੋਈ ਬਿਲੇ ਨੂੰ ਇਨਸਪੈਕਟਰ ਸਾਹਿਬ ਤੁਸੀਂ ਕੋਈ ਨੂੰ ਹੰਤਮਨ ਨੂੰ ਮਿਲੇ ਨਹੀਂ ਨਹੀਂ ਇਹ ਇੱਕ ਦੱਸਿਓ ਤੁਹਾਡੇ ਸ਼ਰਾਬ ਪੀ ਕੇ ਗੱਡੀ ਚਲਾ ਸਕਦਾ ਕੋਈ ਨਹੀਂ ਕੋ ਟਰੈਕਟਰ ਚ ਚਲਾਉਂਦਾ ਉਹ ਨਾ ਕੀ ਕਰਦੇ ਆ ਹੈ ਅੰਦਰ ਕਰਦੇ ਨੇ ਆ ਮਿੰਡ ਜੀ ਯਾਰ ਤੁਹਾਡਾ ਮੁੱਖ ਮੰਤਰੀ ਰੋਜ਼ ਬੋਤਲ ਪੀ ਕੇ ਪੰਜਾਬ ਚਲਾ ਰਿਹਾ ਹੈ ਉਹਨੂੰ ਕਿਉਂ ਨਹੀਂ ਅੰਦਰ ਕਰਦੇ 55 ਸਾਲ ਦਾ 25 ਸਾਲ ਦੀ ਕੁੜੀ ਵਿਆਹੀ ਹੋਏ ਮੈਂ ਨੇ ਕਿਹਾ ਸਾਰੇ ਮਨੇ ਜਿੰਨੀਆਂ ਵਿਆਹ ਕਰਾਈ ਜਾਂਦੇ ਆ ਹੋਰ ਕੁਝ ਨਹੀਂ ਕੀਤਾ ਇਹਨਾਂ ਨੇ ਕੋਈ ਪ੍ਰਾਪਤੀ ਨਹੀਂ ਵਿਆਹ ਕਰ ਤੋਂ ਕਹਿ ਰਹੇ ਨੇ ਕੋਈ ਹੈ ਪ੍ਰਾਪਤੀ ਹੈ ਕਿੱਥੇ ਭੱਜਦੇ ਆ 5 ਸਾਲ ਖਰਾਬ ਹੋ ਗਏ ਆਪਣਾ ਉਹ ਹੁੰਦਾ ਜਾ ਕੋ ਜੀ ਇਕੱਠੇ ਹੋ ਗਈ ਓ ਪੰਜਾਬ ਵਿਚਾਰੀਏ ਤੇ ਪੰਜਾਬ ਕੱਲੀ ਛੋਡੀ ਮਾਂ ਪਾਪੀ ਛੜੇ ਬਗੜ ਪਾਰਟੀ ਜਿਹੜੇ ਬਜ਼ੁਰਗਾਂ ਛੋਟੇ ਬਜ਼ੁਰਗਾਂ ਨੇ ਸਾਹਤਾਂ ਦਿੱਤੀਆਂ ਕੁਰਬਾਨੀਆਂ ਦਿੱਤੀਆਂ ਜੇਲਾ ਚ ਗਏ ਐ ਇਸ ਪਾਰਟੀ ਨੂੰ ਖੜਾ ਕਰਨ ਵਾਸਤੇ ਆਪਣੀ ਪੰਜਾਬ ਖਾਲਸਾ ਪੰਦੀ ਆਵਾਜ਼ ਐ ਫੌਜ ਐ ਇਹਨੂੰ ਤਗੜਾ ਰੱਖੋ ਜਿਹੜੇ ਕਮਜ਼ੋਰ ਕਰਤੇ ਐ ਇਮੀਆਂ ਪਾਸਤਾ ਐਮੀਆਂ ਪੰਜਾਬ ਤੇ ਪੰਜਾਬ ਦਾ ਪੱਠਾ ਵਧੂ ਨੀ ਐ ਇਸ ਕਰਕੇ ਉੱਤੋਂ ਵਾਲਿਓ ਵੀਪਾ ਹਰਸਨ ਸਿੰਘ ਕੋਟ ਪਾਗਲ ਥੋੜੀ ਮੀਤਵਾਰ ਐ जो आवाज पंजाब वास्ते बदी सिखा वास्ते खालसा पंथ वास्ते किसानी वास्ते पार्लीमेंट जो उन्होंने किया हो कोई किसी ने, ने हिम्मत नहीं करती जो अकाली सरकार ने बादल साहब ने इस इलाके कोई मिसाल नहीं इस करके वापस पंजाब तो खुशियां लेके आइए कि अपनी काली पार्टी को तगड़ा करके तेरह भीरह सीटा जिता दो वागुरू जी का खालसा वागुरू जी की फतेह